ਇਸ ਸਕੂਲ 'ਚ ਕਮਰੇ ਪਾਉਣੇ ਨੇ, ਉਹਦਾ ਹੈਡਮਾਸਟਰ ਤੋਂ ਉਹ ਦੇਣਾ ਪਊਗਾ ਲੈਟਰ ਪੈਡ ਤੇ। ਅੱਛਾ, ਦੋ ਲੱਖ ਚੌਦਾਂ ਹਜ਼ਾਰ ਰੁਪਇਆ ਇੱਕ ਕਮਰੇ ਦਾ ਬਣਦਾ ਹੈ। ਦੋ ਪਾਉਣੇ ਨੇ, ਤਿੰਨ ਪਾਉਣੇ ਨੇ, ਇਹ ਜੋ ਪ੍ਰਾਇੋਰਟੀ ਕੀ ਹੈ? ਹੈ ਚਾਰ ਲੱਖ ਰੁਪਏ ਹੋ ਗਿਆ। ਤੁਸੀਂ ਕੱਲ ਨੂੰ ਕੱਲ ਨੂੰ ਪੰਚਾਇਤ ਵੱਲੋਂ ਮਤਾ ਪਾ ਕੇ ਬੇਲੜਾ, ਦਰਵਾਜ਼ੇ, ਸ਼ੈੱਡ, ਚਾਰ ਦੀਵਾਰੀ, ਫਰਸ਼, ਇੰਟਰਲੌਕ ਖੁੱਲੀ। ਚਾਰ ਲੱਖ ਦਾ ਤੁਸੀਂ ਗੈਸ ਕੀਤਾ ਪੰਚਾਇਤ ਦਾ ਨਹੀਂ? ਹੂੰ ਪੰਜ ਨੰਬਰ ਇਹ ਤਾਂ ਕਰ ਤੇ ਆਹ ਆਹ ਸਕੂਲ ਵਾਲਾ ਦੋ ਨੰਬਰ ਕਮਰੇ ਨੂੰ ਲਾਈਟਾਂ ਉਹ ਆ ਜਾਣ। ਜਿੰਨੇ ਵੀ ਤੁਸੀਂ ਮੰਗਾਂ ਰੱਖੀਆਂ ਨੇ। ਹਾਂਜੀ, ਮੈਂ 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 ਦੱਸ ਦਿੰਦਾ। ਇੱਕ ਤਾਂ ਆ ਜਿਹੜੀ ਇਸ ਜਗ੍ਹਾ ਤੇ ਚਾਰ ਲੱਖ ਰੁਪਏ ਦੀ ਮੰਗ ਕੀਤੀ ਗਈ ਹੈ ਕਿ ਇੱਥੇ ਇਹਨੂੰ ਕੰਪਲੀਟ ਕਰ ਦਈਏ, ਫਰਸ਼ ਫੁਰਸ਼ ਲਾ ਦਈਏ। ਸੋ ਚਾਰ ਚਾਰ ਲੱਖ ਰੁਪਈਆ ਜਾਇਜ਼ ਮੰਗ ਹੈ ਤੇ ਮੈਂ ਮੈਂ ਆਪਣੇ ਵੱਲੋਂ, ਕਿਉਂਕਿ ਮੇਰੇ ਕੋਟੇ ਦੇ ਵਿੱਚ ਜਿੰਨੇ ਵੀ ਪੈਸੇ ਆਉਂਦੇ ਨੇ, ਸੋ ਮੇਰਾ ਫਰਜ਼ ਬਣਦਾ ਹੈ ਕਿ ਜੇ ਤੁਸੀਂ ਤੁਹਾਡਾ ਪੈਸਾ ਤੁਹਾਨੂੰ ਦੇਣਾ ਹੈ ਤਾਂ ਇਹ ਚਾਰ ਲੱਖ ਰੁਪਈਆ ਇਹ ਤੁਹਾਨੂੰ ਮਿਲ ਜੂਗਾ। ਤੇ ਇੱਕ ਸਕੂਲ ਵਾਸਤੇ ਕਮਰੇ, ਉਹ ਵੀ ਉਹ ਬਹੁਤ ਜ਼ਰੂਰੀ ਨੇ ਪ੍ਰਾਇਮਰੀ ਸਕੂਲ ਵਾਸਤੇ। ਇੱਕ ਸਟੇਡੀਅਮ ਦੇ ਵਿੱਚ ਲਾਈਟਾਂ ਤੇ ਇੱਕ ਵੈਸੇ ਲਾਈਟਾਂ, ਵੈਸੇ ਇੱਕ ਪਿੰਡ ਵਾਸਤੇ ਇੱਕ ਸਟੇਡੀਅਮ, ਉਹ ਸਾਰੀਆਂ ਮੇਰੇ, ਕਿਉਂਕਿ ਮੇਰੇ ਕੋਟੇ ਦੇ ਵਿੱਚ ਹੀ ਆਉਂਦੀਆਂ ਨੇ। ਤੁਸੀਂ ਵੋਟਾਂ ਪਾਈਆਂ ਤੇ ਤੁਸੀਂ ਲਓ।
President of D V C club.
ਹੂੰ ਹੂੰ
ਤੇ ਪਹਿਲਾਂ ਜੋ ਲਾਈਟਾਂ ਆਈਆਂ ਸੀ ਉਹ ਅੱਜ ਪਿੰਡਾਂ ਵਿੱਚ ਲੱਗ ਚੁੱਕੀਆਂ ਨੇ, ਪਿੰਡ ਵਿੱਚ, ਠੀਕ ਹੈ।
ਹੂੰ ਹੂੰ
ਸਾਡੇ ਸਟੇਡੀਅਮ ਅਸੀਂ ਜਦੋਂ ਵੀ ਮੰਗ ਕੀਤੀ ਸੀ, ਸਾਨੇ ਹੋਰ ਕੋਈ ਜਿੰਮ ਦੀ ਮੰਗ ਨਹੀਂ ਕੀਤੀ। ਆਹ ਮੇਰੇ ਕਲੱਬ ਦੇ ਮੈਂਬਰ ਵੀ ਖੜੇ ਨੇ ਸਾਰੇ।
ਹੂੰ ਹੂੰ
ਸਾਨੇ ਸਟੇਡੀਅਮ ਵਿੱਚ ਲਾਈਟਾਂ ਮੰਗੀਆਂ ਸੀ, ਹਾਂਜੀ, ਸਾਨੂੰ ਹੋਰ ਕੋਈ ਮੰਗ ਨਹੀਂ ਸੀ, ਠੀਕ ਹੈ।
ਹੋ ਗਿਆ, ਮੈਂ ਕਹਤਾ
ਨਹੀਂ ਨਹੀਂ ਸਰ, ਇੱਕ ਐਂ ਨਾ, ਇੱਕ ਲਾਈਟ ਤੇ ਹੁੰਦੀ ਜਿਹੜੀ ਭਿੱਜਣ ਦੀਆਂ, ਉਹ ਹੈਗੀ ਚੁਰਸਤੇ ਚਲਾਉਣੇ ਆ, ਉਹ ਲਾਈਟਾਂ ਨਾ, ਉਹ ਲਾਈਟਾਂ ਨਾ ਸਰ ਅਸੀਂ ਕਹਿੰਦੇ ਵੀ
ਉਹਦਾ ਉਹਦਾ ਵੈਸੇ ਨੇ।
ਨਹੀਂ, ਉਹ ਅੱਡ ਨੇ ਪ੍ਰੀਤ।
ਫਲੱਡ ਵਾਲੇ ਲਾਈਟਾਂ।
ਨਹੀਂ ਨਹੀਂ, ਸਟੇਡੀਅਮ ਵਾਸਤੇ ਲਾਈਟਾਂ ਅਲੱਗ ਨੇ,
ਸਟੇਡੀਅਮ ਸਟੇਡੀਅਮ ਵਾਲੇ ਅੱਡ
ਹਾਂਜੀ, ਉਹੀ ਲਾਈਟਾਂ, ਉਹੀ
ਅਲੱਗ ਨੇ,
ਪਾਈਆਂ, ਜਿਹੜੀਆਂ ਸਟੇਡੀਅਮ ਵਾਲੇ
ਲਾਈਟਾਂ।
ਆ ਜਾਣਗੇ, ਆ ਜਾਣਗੇ।
ਨੇ ਉਹ ਅੱਡ ਪਾਈਆਂ ਨੇ, ਜਿਹੜੀਆਂ ਪਿੰਡ ਵਾਸਤੇ ਨੇ ਉਹ ਅੱਡ ਨੇ।
ਤੇ ਅੱਜ ਤੋਂ ਸਾਲ ਪਹਿਲਾਂ ਮੈਂ ਤੁਹਾਨੂੰ ਪਟਿਆਲੇ ਮਿਲਿਆ ਸੀਗਾ ਚੌਂਕ ਵਿੱਚ, ਤੇ ਉਸ ਮੈਂ ਤੁਹਾਨੂੰ ਸਪੈਸ਼ਲ ਕਿਹਾ ਸੀ ਵੀ ਸਾਡੇ ਧੂਰੀ ਪਿੰਡ ਮੁੰਡਿਆਂ ਨੇ ਕੀ ਮੰਗ ਸੀ ਵੀ bhagwant mann ਨਹੀਂ ਉਰੇ ਪਹੁੰਚਿਆ। ਚਲੋ ਸਰ, ਮਜਬੂਰੀ ਹੈ, ਠੀਕ ਹੈ ਜੀ। ਮੈਂ ਤੁਹਾਨੂੰ ਬੱਤੀਆਂ ਚੌਂਕ ਤੁਹਾਡੀ ਗੱਡੀ ਰੁਕੀ ਸੀ, ਮੈਂ ਬੱਸ 'ਚ ਮੈਂ ਬੱਸ ਤੋਂ ਛਾਲ ਮਾਰੀ, ਤੁਹਾਨੂੰ ਮੈਂ ਮਿਲਿਆ ਤੇ ਤੁਹਾਨੂੰ ਕਿਹਾ ਸੀ ਵੀ ਸਾਡੇ ਧੂਰੀ ਪਿੰਡ ਦੀ ਮੰਗ ਹੈ ਵੀ bhagwant mann ਆਵੇ। ਤੁਸੀਂ ਕਿਹਾ ਮੈਨੂੰ ਵੀ ਜਾ ਕੇ ਧੂਰੀ ਆਫਿਸ ਗੱਲ ਕਰੋ, ਧੂਰੀ ਦਾ ਆਫਿਸ ਆ। ਮੈਂ ਉੱਥੇ ਵੀ ਗਿਆ, bhagwant mann ਦੇ
ਪ੍ਰੋਬਲਮ ਪਤਾ ਕੀ ਹੈ? ਮੈਂ ਨਹੀਂ ਪਤਾ ਕੀ, ਦੇਖੋ, ਨਹੀਂ, ਇਹ ਮੁੰਡੇ ਦੀ ਵੀ ਗੱਲ ਸਹੀ ਹੈ, ਪਰ ਹੁਣ ਪੰਗਾ ਇਹ ਹੈ ਨਾ, ਇੱਕ ਮਿੰਟ, ਇੱਕ ਮਿੰਟ, ਹੁਣ ਹੁਣ ਮੈਨੂੰ ਤਾਂ ਬੋਲਣ ਦੇ, ਮੈਨੂੰ ਤਾਂ ਬੋਲਣ ਦੇ, ਹਾਂ, ਮੈਨੂੰ ਤਾਂ ਬੋਲਣ ਦੇ ਹੁਣ।
ਸਰ ਜੇ ਤੁਹਾਡੇ ਨਾਲ ਸੀ ਮੈਂ ਗੱਲ, ਮੈਂ ਬੱਸ 'ਚੋਂ ਉਤਰ ਕੇ, ਮੈਂ ਗੱਲ ਮੇਰੀ ਪੂਰੀ ਹੋਣ ਦਿਓ ਜੀ, ਮੇਰੀ ਗੱਲ ਮੇਰੀ ਪੂਰੀ ਹੋਣ ਦਿਓ ਵੀ ਮੈਂ ਮੈਂ ਤੁਹਾਨੂੰ ਮੇਰੀ ਗੱਲ ਪੂਰੀ ਕਰਨ ਦਿਓ, ਮੈਂ ਫਿਰ ਉਹਦੇ ਬਾਅਦ ਤੁਹਾਡੇ ਜਵਾਬ ਸੁਣੂੰਗਾ।
ਮੈਂ ਤੇਰੀ ਗੱਲ ਸਮਝ ਗਿਆ।
ਠੀਕ ਹੈ ਜੀ।
Bhagwant Mann ਕਿੱਥੇ ਕਿੱਥੇ ਜਾਵੇ, ਪਹਿਲਾਂ ਮੈਨੂੰ ਇਹ ਦੱਸ ਦਿਓ।
Bhagwant Mann ਸਾਡੇ ਕੋਲ ਤਾਂ ਆਵੇ, ਇੱਕ ਵਾਰ ਤਾਂ ਆਵੇ।
ਨਹੀਂ, ਇੱਕ ਮਿੰਟ, ਇੱਕ ਮਿੰਟ, ਫਰੀਦਕੋਟ ਵਾਲੇ ਕਹਿੰਦੇ ਤੂੰ ਆ, ਤਰਨ ਤਾਰਨ ਵਾਲੇ ਕਹਿੰਦੇ ਤੂੰ ਆ, ਮੋਗੇ ਵਾਲੇ ਕਹਿੰਦੇ ਤੂੰ ਆ, ਹੈ ਉਹ ਲੁਧਿਆਣੇ ਵਾਲੇ ਕਹਿੰਦੇ ਤੂੰ ਆ, ਜਗਰਾਉਂ ਵਾਲੇ ਕਹਿੰਦੇ ਤੂੰ ਆ, ਧਰਮਕੋਟ ਵਾਲੇ ਕਹਿੰਦੇ ਤੂੰ ਆ, ਤੇ ਨਹੀਂ ਤਾਂ ਉੱਥੇ
Bhagwant Mann ਕਦੇ ਵੀ ਨਹੀਂ ਆਇਆ। ਭਗਵੰਤ Bhagwant Mann ਨੇ ਬੇੜੇ ਨੂੰ ਸਟੇਡੀਅਮ ਬਣਵਾ ਕੇ ਦਿੱਤਾ ਸਾਡੇ ਧੂਰੀ ਪਿੰਡ ਨੂੰ Bhagwant Mann ਨਾ ਸਟੇਡੀਅਮ ਹੈਗਾ ਸਾਨੂੰ ਹੋਰ ਕੁਝ ਉਹ
ਬਣਾ ਦਾਂਗੇ। ਹਜੇ ਵੀ ਹਜੇ ਲਾਈਟਾਂ ਦੇ ਦਾਂਗੇ।
ਬਸ ਠੀਕ ਆ, ਦਿਓ ਨਾ ਬਸ ਇਹੀ ਮੇਰੀ ਮੰਗ
ਹਾਂ, ਹਜੇ ਹਜੇ ਕਿਹੜਾ Bhagwant Mann ਐਮਪੀ ਤਾਂ ਹੈਗਾ ਹੀ ਹੈ।
ਤੁਹਾਡੇ ਨਾਲ।
Bhagwant Mann ਪੰਜਾਬ ਦਾ ਬਣ ਗਿਆ, ਹਿੰਦੁਸਤਾਨ ਦਾ ਗੁਰੂ ਰਾਮ ਨੇ ਬਣਾਤਾ।
ਕੋਈ ਗੱਲ ਨਹੀਂ, ਤੁਸੀਂ ਪਿਆਰ ਕਰ, ਤੁਹਾਡਾ ਹੱਕ ਹੈ, ਤੁਹਾਡਾ ਹੱਕ ਹੈ ਪਿਆਰ।
ਕਾਕਾ ਇਹੀ ਘਾਟ ਮਾਰ ਗਈ ਐਤਕੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਈ ਵਾਰੀ ਕਈ ਵਾਰੀ ਕਈ ਵਾਰੀ ਲੋਕ, ਮੈਂ ਤਾਂ ਸੁੱਤਾ ਹੀ ਨਹੀਂ, ਆ ਦੇਖੋ ਮੇਰੀ ਅੱਖਾਂ, ਮੈਂ ਤਾਂ ਸੁੱਤਾ ਹੀ ਨਹੀਂ।
ਥੋੜਾ ਜਿਹਾ ਆ ਜਾਂਦਾ ਯਾਰ, ਘੰਟੇ ਨਾਲ ਕੀ ਹੁੰਦਾ ਸੀ? ਇਹ ਮੁੰਡਾ ਜਿੱਤ ਜਾਂਦਾ।
ਇੱਕ ਦਿਨ ਚ ਦਸ ਦਸ ਰੈਲੀਆਂ, ਕਦੇ ਕਿਤੇ ਕਦੇ ਕਿਤੇ। ਕਾਰਨ ਪਾਰਟੀ ਦੇ, ਕਿਉਂਕਿ ਪਾਰਟੀ ਨਵੀਂ ਹੈ, ਪਾਰਟੀ ਨਵੀਂ ਹੈ ਤਾਂ ਫਿਰ ਜਾਣਾ ਪੈਂਦਾ ਹਰੇਕ ਥਾਵੇਂ। ਮੈਨੂੰ ਹੀ ਮੈਨੂੰ ਹੀ ਮੰਗਦੇ ਸਾਰੇ, ਤੂੰ ਆ ਕਹਿੰਦੇ। ਸੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਈ ਵਾਰੀ ਲੋਕ ਕਈ ਵਾਰੀ ਲੋਕ ਟੈਸਟ ਲੈਂਦੇ ਹੁੰਦੇ ਨੇ। ਜੇ ਕੋਈ ਤੁਹਾਨੂੰ ਮਿਹਣਾ ਜਾਂ ਮਾਰੇ ਅਕਾਲੀ ਜਾਂ ਕਾਂਗਰਸੀ ਵੀ ਤੁਸੀਂ ਐਂ ਕਹੇਂਗੇ, ਐ ਐ ਐ, ਤੁਸੀਂ ਕਹਿ ਦਿਆ ਕਰੋ ਵੀ ਕਈ ਵਾਰੀ ਗੰਦ ਹੀ ਇੰਨਾ ਜ਼ਿਆਦਾ ਪਿਆ ਹੁੰਦਾ ਵੀ ਝਾੜੂ ਦੋ ਵਾਰੀ ਫੇਰਨਾ ਪੈਂਦਾ। ਠੀਕ ਹੈ? ਅਕਾਲੀ ਦਲ ਤੋਂ ਉਹਦਾ ਖਹਿੜਾ ਛੁੱਟਿਆ, ਇੱਕ ਤਾਂ ਸਾਫ਼ ਕੀਤੇ,
ਤੇਰੇ ਕਾਰਨ ਹੀ ਹੋਇਆ।
ਸ਼ੁਕਰ ਹੈ। ਜਿਹੜੇ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਚਲੋ ਸ਼ਾਬਾਸ਼, ਅਗਲੀ ਵਾਰ ਉਹ ਦੂਜੇ ਵੀ ਸਾਫ਼ ਹੋ ਜਾਣਗੇ। ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਮੇਰੀ ਪਾਰਟੀ ਨੇ ਡਿਊਟੀ ਲਾਈ ਕਿ ਤੂੰ ਸੁਖਬੀਰ ਬਾਦਲ ਦੇ ਵਿਰੁੱਧ ਲੜਨਾ ਹੈ। ਮੈਂ ਕਿਹਾ ਜੀ ਭਰੋ ਕਾਗਜ਼, ਤੂੰ ਡਰਨਾ ਥੋੜੀ ਹੁੰਦਾ ਇਹਨਾਂ ਤੋਂ। ਸੋ ਇਸ ਕਰਕੇ ਜਿੱਥੇ ਤੁਸੀਂ ਖੜਾਓਗੇ, ਜਿੱਥੇ ਤੁਸੀਂ ਰੱਖੋਗੇ, ਉੱਥੇ ਆਵਾਂਗੇ। ਤੇ ਜਿੰਨੀਆਂ ਵੀ ਜਿੰਨਾ ਵੀ ਮੇਰੇ ਅਧਿਕਾਰ ਖੇਤਰ ਦੇ ਵਿੱਚ ਹੈ, ਉਹ ਸਾਰਾ ਅਸੀਂ ਪੂਰਾ ਕਰਾਂਗੇ। ਤੇ ਪਤਵੰਤੇ ਸੱਜਣ ਬੈਠੇ ਨੇ, ਸਾਰਿਆਂ ਦਾ ਧੰਨਵਾਦ। ਇਹ ਤੋਂ ਬਾਅਦ ਮੈਂ ਪਲਾਸੌਰ ਜਾਣਾ ਹੈ, ਟੂਰਨਾਮੈਂਟ ਹੈ ਕਬੱਡੀ ਦਾ, ਉੱਥੇ ਜਾਊਂਗਾ। ਤੇ ਤੁਸੀਂ ਸਾਥ ਦਿੱਤਾ, ਤੁਹਾਡੇ ਵੱਲੋਂ ਕੋਈ ਕਮੀ ਨਹੀਂ। ਜੇ ਕਮੀ ਰਹੀ ਹੋਊਗੀ ਸਾਡੇ ਵੱਲੋਂ ਰਹੀ ਹੋਊਗੀ, ਤੁਹਾਡੇ ਵੱਲੋਂ ਕੋਈ ਕਮੀ।
ਹਾਂ,
ਤੁਸੀਂ ਤਾਂ ਗਰੇ ਲਾਤੇ, ਗਰੇ ਵੋਟਾਂ ਦੇ।
ਆ ਸਾਡੇ ਸਰਪੰਚ ਨੇ ਬਥੇਰੀ ਮਿਹਨਤ ਕਰੀ ਆ।
ਸਰਪੰਚ ਸਾਹਿਬ ਬੈਠੇ ਨੇ, ਪੰਚਾਇਤ ਬੈਠੀ ਹੈ ਸਾਰੀ। ਸੋ ਬਹੁਤ ਬਹੁਤ ਮਿਹਰਬਾਨੀ, ਏਕਾ ਰੱਖਿਓ। ਸਰਪੰਚ ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧ ਰੱਖੋ, ਲੇਕਿਨ ਇਹ ਕਰ
ਨਾ ਜੀ, ਆਪਣੇ ਸੇਖੋਂ ਸਾਹਿਬ ਨੂੰ ਕਿਹਾ ਇੱਕ ਲਾਇਸੈਂਸ ਕਰਨਾ ਹੈ।
ਲਾਇਸੈਂਸ ਤਾਂ ਤੂੰ ਲਾਇਸੈਂਸ ਕਾਹਦਾ ਕਰਨਾ?
ਰਾਈਫਲ ਦਾ।
ਰਾਫਲ ਦਾ ਲਾਇਸੈਂਸ ਛੱਡ।
ਕਿਹਾ ਹੋਇਆ ਨਾ। ਨਹੀਂ ਯਾਰ, ਮੈਨੂੰ ਚਾਹੀਦਾ।
ਰਾਫਲ ਦਾ ਲਾਇਸੈਂਸ ਕਰਨਾ, ਐਵੇਂ ਛੱਡ।
ਇੱਕ ਮੈਨੂੰ ਕਨੈਕਸ਼ਨ ਕਨੈਕਸ਼ਨ ਜ਼ਰੂਰੀ ਆ ਫਿਰ।
ਐਵੇਂ ਕੋਈ ਪੰਗਾ ਪਾਏਗਾ। ਪੰਗਾ ਪਾਉਣ ਵਾਸਤੇ ਲਾਇਸੈਂਸ।
ਛੋਟਾ ਜਿਹਾ ਜ਼ਿਮੀਂਦਾਰ ਆ ਧੂਰੀ ਪਿੰਡ ਦਾ। ਚੰਗਾ ਫਿਰ ਕਨੈਕਸ਼ਨ ਤਾਂ ਦਵਾਓ।
ਕਨੈਕਸ਼ਨ ਕਰਨਾ, ਕਨੈਕਸ਼ਨ ਤੇ ਲਾਇਸੈਂਸ 'ਚ ਫਰਕ ਹੈ।
ਦਾਣੇ ਕਰਕੇ ਖਾ ਲਾਂਗੇ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਪਿਆਰ ਕਰਦੇ ਹੋ।